ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਜੀਵਨ ਵਿੱਚ ਜੇ ਕੋਈ ਮੁਸ਼ਕਿਲ ਆ ਜਾਵੇ ਜਾਂ ਉਦਾਸੀ ਆ ਜਾਵੇ ਜਾਂ ਫਿਰ ਤੁਹਾਡਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਹ ਵੀਡੀਓ ਤੁਹਾਡੇ ਵਿੱਚ ਜੋਸ਼ ਭਰ ਦੇਵੇਗਾ। ਹਰ ਰੋਜ਼ ਆਪਣੇ ਵਿਸ਼ਵਾਸ 'ਤੇ ਟਿਕੇ ਰਹੋ। ਜੇਕਰ ਤੁਹਾਡੇ ਜੀਵਨ ਵਿੱਚ ਵੀ ਕਦੇ ਕੋਈ ਮੁਸ਼ਕਿਲ ਆ ਜਾਂਦੀ ਹੈ ਜਾਂ ਤੁਹਾਡੇ ਅੰਦਰ ਕੋਈ ਉਲਝਣ ਪੈਦਾ ਹੋ ਜਾਂਦੀ ਹੈ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ। ਕਈ ਵਾਰ ਇਹਨਾਂ ਕਾਰਨਾਂ ਕਰਕੇ ਸਾਡਾ ਮਨ ਪੜ੍ਹਾਈ ਵਿੱਚ ਜਾਂ ਹੋਰ ਕੰਮਾਂ ਕਾਰਾਂ ਵਿੱਚ ਨਹੀਂ ਲੱਗਦਾ, ਪਰ ਯਾਦ ਰੱਖੋ, ਆਪਣੇ ਵਿਸ਼ਵਾਸ 'ਤੇ ਹਮੇਸ਼ਾ ਡਟੇ ਰਹਿਣਾ ਹੀ ਸਭ ਤੋਂ ਜ਼ਰੂਰੀ ਹੈ। ਜੇਕਰ ਅੱਜ ਤੁਸੀਂ ਕਿਸੇ ਵਿਸ਼ੇ ਵਿੱਚ ਫੇਲ ਵੀ ਹੋ ਗਏ ਹੋ, ਤਾਂ ਹੌਸਲਾ ਕਦੇ ਨਾ ਹਾਰੋ। ਗਲਤੀਆਂ ਤੇ ਕਮੀਆਂ ਸਾਨੂੰ ਸਿਰਫ ਇਹ ਸਿਖਾਉਣ ਆਉਂਦੀਆਂ ਹਨ ਕਿ ਅਗਲੀ ਵਾਰੀ ਹੋਰ ਬਿਹਤਰ ਕਰਨਾ ਹੈ, ਆਪਣੇ ਆਪ ਨੂੰ ਹੋਰ ਮਜ਼ਬੂਤ ਬਣਾਉਣਾ ਹੈ। ਆਪਣੇ ਆਪ 'ਤੇ ਹਮੇਸ਼ਾ ਭਰੋਸਾ ਰੱਖੋ, ਕਿਉਂਕਿ ਜਗਤ ਵਿੱਚ ਸਭ ਤੋਂ ਵੱਡੀ ਤਾਕਤ ਸੈਲਫ ਕੌਨਫੀਡੈਂਸ ਹੈ।
ਚਿੰਤਾ ਕਰਨ ਦੀ ਬਜਾਏ ਹਮੇਸ਼ਾ ਆਪਣੀਆਂ ਕਮੀਆਂ 'ਤੇ ਧਿਆਨ ਦਿਓ, ਆਪਣੇ ਆਪ
ਤੇ ਭਰੋਸਾ ਬਣਾ ਕੇ ਰੱਖੋ। ਸੈਲਫ ਕੌਨਫੀਡੈਂਸ ਇੱਕ ਅਜਿਹੀ ਚਾਬੀ ਹੈ ਜੋ ਵੱਡੀ ਵੱਡੀ ਸਫਲਤਾ ਦੇ ਜਿੰਦਿਆਂ ਨੂੰ ਖੋਲ੍ਹ ਦਿੰਦੀ ਹੈ। ਸਫਲਤਾ ਤਾਂ ਉਸ ਨੂੰ ਹੀ ਮਿਲਦੀ ਹੈ ਜੋ ਹਾਰ ਨਹੀਂ ਮੰਨਦਾ। ਤਾਂ ਕਦੇ ਵੀ ਇਹ ਨਾ ਸੋਚੋ ਕਿ ਬਸ ਹੁਣ ਕੁਝ ਨਹੀਂ ਹੋ ਸਕਦਾ। ਜਿਹੜਾ ਵਿਦਿਆਰਥੀ ਆਪਣੀ ਮੰਜ਼ਿਲ ਹਾਸਲ ਕਰਨ ਲਈ ਲਗਾਤਾਰ ਮਿਹਨਤ ਕਰਦਾ ਹੈ, ਉਹ ਇੱਕ ਦਿਨ ਵੱਡੀ ਕਾਮਯਾਬੀ ਹਾਸਲ ਕਰਦਾ ਹੈ।
ਟਾਰਗੇਟ ਸੈੱਟ ਕਰੋ ਕਿ ਮੈਂ ਹਰ ਰੋਜ਼ ਪੰਜ ਨਵੇਂ ਸ਼ਬਦ, ਨਵੇਂ ਵਰਡ ਸਿੱਖਣੇ ਹਨ, ਤਾਂ ਉਸ ਉੱਤੇ ਵਰਕ ਕਰੋ।
ਇਸ ਲਈ ਕੁਝ ਟਿਪਸ ਹਨ ਜੋ ਤੁਹਾਨੂੰ ਅਪਣਾਉਣੇ ਚਾਹੀਦੇ ਹਨ। ਨੰਬਰ 1, ਆਪਣੇ ਟਾਰਗੇਟ ਸੈੱਟ ਕਰੋ ਤੇ ਛੋਟੇ-ਛੋਟੇ ਟਾਰਗੇਟ ਹਾਸਲ ਕਰਨ ਦੀ ਕੋਸ਼ਿਸ਼ ਕਰੋ।
ਜਾਂ ਫਿਰ ਤੁਸੀਂ ਇਹ ਟਾਰਗੇਟ ਸੈੱਟ ਕਰ ਸਕਦੇ ਹੋ ਕਿ ਮੈਂ ਅੱਜ ਇੱਕ ਘੰਟਾ ਪੜ੍ਹਾਈ ਕਰਨੀ ਹੈ।
ਜਿਵੇਂ ਤਾਂ ਉਸ ਸਮੇਂ 1 ਘੰਟਾ ਲਗਾਤਾਰ ਪੜ੍ਹਾਈ ਕਰੋ, ਉਹ ਆਪਣਾ ਟਾਰਗੇਟ ਹਾਸਲ ਕਰਨ ਲਈ ਹਮੇਸ਼ਾ ਹਾਰਡ ਵਰਕ ਕਰੋ। ਨੰਬਰ 2, ਹਮੇਸ਼ਾ ਪੋਜ਼ੀਟਿਵ ਲੋਕਾਂ ਨਾਲ ਰਹੋ, ਨੈਗੇਟਿਵ ਲੋਕਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ। ਨੰਬਰ 3, ਆਪਣੀ ਮਿਹਨਤ, ਆਪਣੀ ਹਾਰਡ ਵਰਕ 'ਤੇ ਧਿਆਨ ਦਿਓ, ਨਤੀਜੇ ਆਪਣੇ ਆਪ ਮਿਲਣਗੇ। ਆਪਣੀ ਹਾਰ ਨੂੰ ਆਪਣੀ ਕਮਜ਼ੋਰੀ ਨਹੀਂ, ਉਸ ਨੂੰ ਆਪਣੀ ਤਾਕਤ ਬਣਾਓ। ਹਾਰ ਪਿੱਛੇ ਹੀ ਇੱਕ ਵੱਡੀ ਜਿੱਤ ਛੁਪੀ ਹੁੰਦੀ ਹੈ।
ਤਦ ਤੱਕ ਲਈ ਬਾਏ ਬਾਏ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।
ਹਮੇਸ਼ਾ ਆਪਣਾ ਪੇਸ਼ੈਂਸ, ਹੌਸਲਾ ਅਤੇ ਵਿਸ਼ਵਾਸ ਨਾਲ ਅੱਗੇ ਵਧੋ, ਤੁਹਾਡੀ ਵਾਰੀ ਆਉਣੀ ਹੀ ਹੈ। ਦੋਸਤੋ, ਅੱਜ ਦੀ ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੇ ਹਨ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।